Good morning ਜੀ ਸਾਰਿਆਂ ਨੂੰ, ਕੀ ਹਾਲ ਨੇ ਬਾਈ? ਹੋਰ ਘਰ ਪਰਿਵਾਰ ਸਾਰਿਆਂ ਦੇ ਘੈਂਟ ਨੇ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ ਬਾਈ। ਆ ਗਏ ਸੀ ਆਪਾਂ ਇੱਧਰਲੇ ਘਰੇ ਤੇ ਥੋੜ੍ਹਾ ਜਿਹਾ ਗੈਪ ਜਿਹਾ ਪੈ ਗਿਆ ਵੀਡੀਓ ਦੇ ਵਿੱਚ, ਕਿਉਂਕਿ ਮੈਂ ਵਿਆਹ ਵੂਹ ਚਲਾ ਜਾਣ ਕਰਕੇ ਵੀ ਇਕੱਲੇ ਕਰਕੇ ਇੱਕ ਵੀਡੀਓ ਵੀ ਮੈਂ ਇਕੱਲੇ ਹੀ ਬਣਾਉਣਾ ਬਈ। ਬਾਕੀ ਵਿਆਹ ਵੂਹ 'ਚ ਮੈਂ ਕੋਈ ਵੀਡੀਓ ਵਾਡੀਓ ਬਣਾਈ ਨਹੀਂ ਐਵੇਂ ਦਾ ਤੁਹਾਨੂੰ ਮੈਂ ਕਹਾਂ ਹਨਾ, ਸੰਗ ਜੀ ਲੱਗਦੀ ਆ ਯਾਰ ਤਾਂ ਕਰਕੇ। ਤੇ ਬਾਕੀ ਆ ਗਏ ਬਈ ਇੱਧਰਲੇ ਘਰੇ, ਆ ਕੇ ਮੈਂ ਝਾੜੂ ਵਗੈਰਾ ਕਰਤਾ ਸਾਰਾ ਨਾ, ਪੱਤੇ ਪੁੱਤੇ ਨਿੰਮ ਦੇ ਖਿਲ ਰਹੇ ਸੀਗੇ ਤੇ ਉਹ ਮੈਂ ਸਾਫ਼ ਕਰਤੇ ਇੱਕ ਤਰ੍ਹਾਂ ਦੇ, ਓਕੇ ਦੀ ਰਿਪੋਰਟ ਹੋ ਗਈ ਜਮਾ। ਤੇ ਹੁਣ ਆਪਾਂ ਇਹਨਾਂ ਨੂੰ ਦਾਣੇ ਪਾ ਦਈਏ ਕਬੂਤਰਾਂ ਨੂੰ। Kabootar ਬੈਠੇ ਨੇ ਆਪਣੇ ਮੇਰੇ ਹਿਸਾਬ ਨਾਲ ਭੁੱਖੇ, ਜਿੱਥੇ ਤੱਕ ਮੈਨੂੰ ਲੱਗਦਾ। ਦੋ ਦਿਨ ਹੋ ਗਏ ਖੁੱਡੇ ਖੱਡੇ 'ਚ ਵੀ ਨਹੀਂ, ਖੁੱਡਾ ਮਾੜਾ ਸਫਾਈ ਵਾਲਾ ਭਾਲਦਾ ਯਾਰ, ਖੁੱਡਾ ਸਾਫ਼ ਕਰੀਏ ਖੁੱਡਾ ਵੀ। ਬਾ ਬੱਚਾ ਜਿਹਾ ਵੀ ਹੋ ਗਿਆ ਵਧੀਆ ਹੁਣ ਤਾਂ। ਇਹ ਤਾਂ ਬਿੱਠਾਂ ਜਿਹਾ ਲਾ ਦਈਏ ਯਾਰ, ਧੋਣ ਨੂੰ ਤਾਂ ਚੱਲ ਕੀ ਹੋਇਆ ਇਹਨੂੰ ਹਨਾ। ਚੱਕੋ ਭਾਈ, ਇਹ ਹੋ ਗਿਆ ਕੰਮ ਓਕੇ। ਹੁਣ ਦਾਣੇ ਪਾਈਏ ਇਹਨਾਂ ਨੂੰ, ਦਾਣੇ ਲੈਣਗੇ ਇਹ ਖਾ, ਤੋਂ ਬਾਅਦ ਖੁੱਡਾ ਕਰੀਏ ਸਾਫ਼, ਸਾਰੇ ਖੁੱਡੇ ਸਾਫ਼ ਕਰੀਏ ਬਈ ਇੱਕ ਵਾਰ। ਹੁਣ ਥੋੜ੍ਹਾ ਜਿਹਾ ਮੌਸਮ ਦਾ ਪੈ ਗਿਆ ਚੱਕਰ ਵੀ, ਕਹਿਣ ਦਾ ਮਤਲਬ ਫਰਕ ਪੈ ਗਿਆ ਮੌਸਮ ਦਾ, ਵਧੀਆ ਹੋ ਗਿਆ ਯਾਰ ਮੌਸਮ। ਤੇ ਤਾਂ ਕਰਕੇ ਹੁਣ ਫਿਰ ਖੁੱਡਿਆਂ ਦੀਆਂ ਸਫਾਈਆਂ ਸਫੂਈਆਂ ਕਰਦੇ ਰਿਹਾ ਕਰੀਏ ਤਾਂ ਬਹੁਤ ਵਧੀਆ। ਤੇ ਡਸਟਬਿਨ ਪਿਆ, ਦਾਣੇ ਦੂਣੇ ਖਾ ਲਓ। ਇੱਧਰਲੇ Kabootar ਦੇਖੀਏ, ਹੈਪੀ ਵੀ ਨਹੀਂ ਹਜੇ ਫੜਾ ਕੇ ਗਿਆ Kabootar ਸੱਚ। ਤੇ ਇੱਧਰ ਬਈ ਇੱਕ ਆਪਣਾ ਉਹ ਚਿੱਟੀਆਂ ਦਾ Kabootar ਜਿਹੜਾ ਆਪਾਂ ਦੇ ਆਏ ਸੀ, ਦੀਪ ਨੂੰ ਮੋੜ ਆਏ ਸੀ ਨਾ, ਉਹ ਆ ਗਿਆ ਸੀਗਾ ਸੱਚ, ਤੁਹਾਨੂੰ ਵੀਡੀਓ ਨਹੀਂ ਬਣਾਈ ਦਿਖਾਈ, ਤੇ ਉਹ ਵਾਪਸ ਆ ਗਿਆ ਸੀਗਾ ਆਪਣੇ ਲਵੇ। ਤੇ ਬਾਕੀ ਹੈਪੀ ਲਵੇ ਜਿਹੜਾ ਬੈਠਾ ਉਹ ਹਜੇ ਹੈਪੀ ਨੇ ਦਿੱਤਾ ਨਹੀਂ, ਦਿੱਤਾ ਤਾਂ ਚੱਲ ਮੈਥੋਂ ਲੈ ਕੇ ਨਹੀਂ ਆਇਆ ਗਿਆ, ਦਿੱਤਾ ਤਾਂ ਕਿਉਂ ਨਹੀਂ, ਮੈਥੋਂ ਲੈ ਕੇ ਨਹੀਂ ਆਇਆ ਗਿਆ ਯਾਰ, ਸਹੀ ਦੱਸਾਂ ਮੈਂ ਤੁਹਾਨੂੰ ਗੱਲ ਹਨਾ, ਮੈਥੋਂ ਜਾਇਆ ਹੀ ਨਹੀਂ ਗਿਆ ਆਪ ਹੀ।
ਤੇ ਬਸ ਆ ਵੀ ਬੱਚੇ ਜੇ ਵਧੀਆ ਹੋ ਗਏ, ਹੁਣ ਦਾਣੇ ਦੂਣੇ ਵਧੀਆ ਲੱਗੇ ਖਾਣ ਬੱਚਾ ਜਾਣ। ਤੇ ਇਹ ਵੀ ਜੋੜੀ ਅੱਡ ਕਰ ਹੀ ਦਈਏ, ਕਹਿਣ ਦਾ ਮਤਲਬ ਵੀ ਹੁਣ ਬਹੁ- ਬਹੁਤ ਟਾਈਮ ਹੋ ਗਿਆ। ਵੱਡੀਆਂ ਕਬੂਤਰੀਆਂ ਛੱਡ ਦਾਂਗੇ ਬਾਈ ਉਹਦੇ ਵਿੱਚ। ਜੇ ਜੋੜੀ ਨੇ ਆਂਡੇ ਜੇ ਧਰ ਰੱਖੇ ਨੇ, ਉਹ ਇਕੱਲੀ ਜੋੜੀ ਨੂੰ ਬਚੇ ਬਚੇ ਜੇ ਕੱਢ ਲੈਣ ਦੇ, ਫਿਰ ਆਪਾਂ ਕਬੂਤਰੀਆਂ ਕਬੂਤਰੀ ਅੱਡ ਕਰ ਦਾਂਗੇ, ਇਹ 'ਚ ਬਚੇ ਬਚੇ ਰਹਿ ਜਾਣਗੇ। ਵੱਡੀਆਂ ਕਬੂਤਰੀਆਂ ਵੀ ਕਬੂ ਬੱਚਿਆਂ 'ਚ ਤੰਗ ਕਰਦੀਆਂ ਨੇ, ਤਾਂ ਕਰਕੇ। ਇੱਧਰ ਆ ਖੁੱਡੇ 'ਚ ਬਾਹਲਾ ਗੰਦ ਆ ਥੋੜ੍ਹਾ ਜਿਹਾ। ਉੱਧਰ ਨਵੇਂ ਬੱਚੇ ਨੇ, ਇੱਕ ਤਾਂ ਨਵੇਂ ਬੱਚੇ ਝਾੜ 'ਚ ਨੇ ਬਈ ਹੁਣ, ਤੇ ਝਾੜੇ ਪੈ ਰਹੇ ਨੇ ਨਵੇਂ ਬੱਚੇ ਸਾਰੇ ਆ, ਡੱਬਿਆਂ ਡੁੱਬਿਆਂ ਵੀ ਝਾੜ 'ਚ ਨੇ ਨਾ, ਤਾਂ ਕਰਕੇ ਇੱਧਰ ਵੱਧ ਗੰਦ ਪੈਂਦਾ। ਤੇ ਹੁਣ ਬਸ ਇਹਨਾਂ ਨੂੰ ਸਾਫ਼ ਕਰ ਦਿਆਂ ਮੈਂ ਖੁੱਡੇ। ਇਹ ਖੁੱਡਾ ਸਾਫ਼ ਕਰਨਾ, ਇੱਕ ਵੱਡੇ ਜੋੜਿਆਂ ਵਾਲਾ ਸਾਫ਼ ਕਰਨਾ, ਦੋਨੇ ਖੁੱਡੇ ਸਾਫ਼ ਕਰਨੇ ਨੇ। ਇਹਨੇ ਪਾਣੀ ਪੂਣੀ ਆਪਾਂ ਭਰ ਲਈਏ ਪਹਿਲਾਂ, ਕਿਉਂ ਟੂਟੀ ਨਾਲ ਚੱਲ ਜੇ ਤਾਂ ਕਰਕੇ। ਤੇ ਇਹਨਾਂ ਨੂੰ ਖਾਣ ਦੋ ਦਾਣੇ। ਓਕੇ ਦੀ ਰਿਪੋਰਟ ਆ ਬਾਈ। ਮੈਂ ਕਰਦਾ ਵੀਡੀਓ ਸਟਾਰਟ, ਤੁਹਾਨੂੰ ਦਿਖਾਉਣਾ ਖੁੱਡੇ ਖੜੇ ਸਾਫ਼ ਕਰਕੇ। ਲਓ ਜੀ, ਦਾਣੇ ਕਬੂਤਰ ਨੂੰ ਪਾ ਦੇ ਅੰਦਰ ਬੰਦ ਕਰਤੇ ਸੀ, ਸੈਟਅਪ ਕਰਤਾ ਜਮਾਂ ਸਾਫ਼ ਬਾਹਰੋਂ ਤੇ ਅੰਦਰੋਂ ਖੁੱਡਿਆਂ ਦੀ ਸਫਾਈ ਤੁਸੀਂ ਦੇਖ ਸਕਦੇ ਹੋ। ਇਹ ਖੰਭ ਖੁੰਭ ਝਾੜ ਚ ਨਾ ਸਾਰੇ ਬਚੇ, ਉਹਦੇ ਕਰਕੇ ਖੰਭ ਖੁੰਭ ਵੀ ਖਾਸੇ ਕੱਢ ਕੱਢ ਜਾਂਦੇ ਨੇ, ਤਾਂ ਕਰਕੇ ਆਪਾਂ ਇਹਨੂੰ ਸਾਫ਼ ਕਰਿਆ, ਪਾਣੀ ਧਰਤਾ ਬਈ ਇਹਨਾਂ ਨੂੰ। ਹੁਣ ਆਪਾਂ ਤਾਜ਼ਾ ਭਰ ਕੇ ਫਰੈਸ਼ ਪਾਣੀ ਹੈ। ਤੇ ਇੱਕ ਸੱਚ ਯਾਰ, ਜਿਹੜਾ ਮੋਜੇ ਨਾਲ ਆ ਬੋਦੀ ਵਾਲੀ ਦਾ ਬਚਾ ਸੀ, ਆਹ ਬੋਦੀ ਵਾਲੀ ਮੋਜਾ ਆਪਾਂ ਮੋੜਿਆ ਦੀਪ ਦਾ ਹਨਾ, ਉਹਦਾ ਬਚਾ ਸੀ ਇੱਕ ਸਮੈਂਟ ਲਾ ਜਾ ਆਪਣੇ ਲਵੇ, ਤੁਹਾਨੂੰ ਪਤਾ ਆਪਾਂ ਸਾਤਰੀ ਤੇ ਬਿਠਾਇਆ ਇੱਕ ਅੱਧੀ ਵਾਰ, ਉਹ ਉਹ ਉੜ ਗਿਆ ਬਾਈ। ਉੜ ਕੇ ਉਹ ਜਿਹੜੇ ਮੁੰਡੇ ਨਾਲ ਆਪਣੀ ਬਣਦੀ ਨਹੀਂ ਹੈਗੀ ਵੀ ਆਪਾਂ ਚਲੋ ਹੈ ਹੀ ਨਹੀਂ ਯਾਰ ਉਹ ਬੰਦੇ ਨਾਲ ਆਪਣੀ, ਉਹਦੇ ਕੋਠੇ ਤੇ ਬਹਿ ਕਬੂਤਰਾਂ 'ਚ, ਤੇ ਉਹਦੇ ਕੋਠੇ ਤੇ ਬਹਿ ਗਿਆ ਜਾ ਕੇ ਉਹ। ਉਹਨੇ ਹੁਣ ਉਹ ਜਾਲ 'ਚ ਪਾ ਰੱਖਿਆ ਮੇਰੇ ਹਿਸਾਬ ਨਾਲ ਤਾਂ। ਇਹ ਕੋਈ ਚੱਕਰ ਨਹੀਂ, ਅੱਖ ਲੈਣ ਦੇ, ਕੋਈ ਦਿੱਕਤ ਨਹੀਂ। ਇਹ ਤਾਂ ਜਾਨਵਰਾਂ ਦਾ ਵਾਧਾ ਘਾਟਾ ਹੁੰਦਾ ਹੀ ਰਹਿੰਦਾ, ਆਪਾਂ ਨੂੰ ਉਹ ਲਾਲਚ ਨਹੀਂ ਇਹ ਚੀਜ਼ ਦਾ ਹਨਾ। ਤੇ ਬਾਕੀ ਜਾਨਵਰ ਇੱਧਰਲਾ ਖੁੱਡਾ ਵੀ ਮੈਂ ਹੀ ਸਾਫ਼ ਕਰਤਾ, ਕਾਲਖੀ ਆਂਡਿਆਂ ਤੇ ਬੈਠੀ ਹੈ ਤੇ ਬੱਚੇ ਵੀ ਆਪਣੇ ਐਕਟਿਵ ਨੇ ਪੂਰੇ, ਓਕੇ ਦੀ ਰਿਪੋਰਟ 'ਚ ਨੇ। ਤੇ ਬਾਕੀ ਜਾਨਵਰ ਆਪਣੇ ਸੈੱਟ ਨੇ। ਥੋੜ੍ਹੀ ਸਮੈਲ ਜਿਹੀ ਆ ਰਹੀ ਹੈ ਮੈਨੂੰ, ਵੀ ਕਲੀ ਚੱਲ ਆਪਾਂ ਲਿਆ ਕੇ ਛਿੜਕ ਦਈਏ। ਬੱਦਲਬਾਈ ਦਿਖਾ ਰਿਹਾ ਸੀ ਪਹਿਲਾਂ ਤਾਂ, ਹੁਣ ਵਧੀਆ ਸੂਰਜ ਨਿਕਲਿਆ ਆ, ਸੈੱਟ ਹੋ ਗਿਆ ਸਿਸਟਮ ਵਧੀਆ ਹੁਣ ਪ੍ਰੋਪਰ ਤਰੀਕੇ ਨਾਲ। ਤੇ ਹੁਣ ਬਸ ਚੱਲੀਏ ਘਰੇ ਯਾਰ, ਮੇਰੇ ਹਿਸਾਬ ਨਾਲ ਤਾਂ ਹੁਣ ਹੋਰ ਤਾਂ ਕੋਈ ਕੰਮ ਹੈ ਨਹੀਂ ਗਾ। ਤੇ ਆ ਕੇ ਆ ਕੇ ਬਸ ਦਾਣੇ ਦੂਣੇ ਪਾਉਣੇ ਨੇ, ਖੇਤ ਜਾਣਾ, ਪੱਠੇ ਲੈਣ ਜਾਣਾ ਹੈਗਾ ਨਾ। ਯਾਰ ਡਿਊਟੀ ਵੀ ਜਾਈ ਬਹੁਤ ਦਿਨ ਹੋ ਗਏ, ਜਾਇਆ ਨਹੀਂ ਗਿਆ ਡਿਊਟੀ ਤੇ।
ਸ਼ੁੱਕਰਵਾਰ ਨੂੰ ਐਂ ਹੋ ਗਿਆ, ਸ਼ਨੀਵਾਰ ਨੂੰ ਵੀ ਵਿਆਹ ਜਾਂ ਸਿਸਟਮ ਸੁਨਾਮ ਸਨੂਮ ਜੇ ਜਾਈ ਵਗ ਗਏ ਹੈ ਨਾ, ਉੱਧਰ ਹੋ ਗਿਆ, ਉੱਧਰ ਹੋ ਗਿਆ। ਅਤੇ ਕੱਲ੍ਹ ਸੰਡੇ ਸੀਗਾ, ਮੋਗੇ ਗਿਆ ਸੀਗਾ ਬਾਈ, ਠੀਕ ਆ, ਬਰਾਤ ਆਪਣੇ ਰੋਡੇ ਕਲਾਂ ਅਤੇ ਸੰਤ ਭਿੰਡਰਾਂ ਵਾਲੇ ਬਾਬੇ ਦਾ ਪਿੰਡ ਆ, ਅਤੇ ਉੱਥੇ ਗਿਆ ਸੀ ਮੈਂ ਰੋਡੇ ਕਲਾਂ ਕੱਲ੍ਹ। ਤਾਂ ਕਰਕੇ ਵੀਡੀਓ ਬਾਡੀਓ ਬਣੀ ਨਹੀਂ, ਕੁਛ ਵੀ ਨਹੀਂ ਹੋਇਆ ਬਸ। ਬਾਕੀ ਆਪਾਂ ਨੂੰ ਬਈ ਮੈਨੂੰ ਐਂ ਜਿਹਾ ਹੁੰਦਾ ਵੀ ਯਾਰ ਆਪਾਂ ਕਬੂਤਰਾਂ ਖਾਤਰ ਗਰੁੱਪ ਬਣਾਇਆ ਗਾ ਹੈ ਨਾ, ਪੇਜ ਬਣਾਇਆ, ਚਲੋ ਵੀ ਕਬੂਤਰਾਂ ਦੀ ਹੀ ਵੀਡੀਓ ਪਾਈਏ ਪੇਜ 'ਤੇ, ਵੀ ਯਾਰ ਹੋਰ ਨਾ ਬੇਫਾਲਤੂ ਵੀਡੀਓ ਪਾਈਏ ਕੋਈ ਵੀ, ਵੀ ਬਾ ਘਰ ਦੀ ਜਾਂ ਕੁਛ ਵੀ, ਕੋਈ ਗੱਡੀ ਦੀ ਲਾ ਕੁਛ ਵੀ, ਵੀ ਆਪਾਂ ਇਕੱਲੀ ਕਬੂਤਰਾਂ ਕਬੂਤਰਾਂ ਦੀ ਹੀ ਵੀਡੀਓ ਪਾਈਏ ਇਹ ਪੇਜ 'ਤੇ। ਮੇਰਾ ਮੰਨਣਾ ਤਾਂ ਇਹ ਆ ਅਸਲ ਦੇ ਵਿੱਚ, ਜੇ ਤੁਸੀਂ ਸਹੀ ਮੰਨੋ, ਸਹੀ ਸਮਝੋ ਤਾਂ, ਕਿਉਂਕਿ ਵੀ ਕਬੂਤਰਾਂ ਨਾਲ ਆਪਣੇ ਜਿਹੜੇ ਵੀਰ ਭਾਈ ਜੁੜੇ ਨੇ, ਕਬੂਤਰਾਂ ਕਰਕੇ ਜੁੜੇ ਨੇ, ਕਬੂਤਰ ਹੀ ਉਹ ਦੇਖਣਾ ਚਾਹੁੰਦੇ ਨੇ, ਤਾਂ ਕਰਕੇ ਆਪਾਂ ਕਬੂਤਰਾਂ ਦੀ ਵੀਡੀਓ ਹੀ ਪਾਉਣੇ ਆ। ਅਤੇ ਬਾਕੀ ਚਲੋ ਹੁਣ ਸ਼ਾਮ ਸੂਮ ਨੂੰ ਆਉਣੇ ਆ ਯਾਰ, ਸ਼ਾਮ ਨੂੰ ਆ ਕੇ ਕਰਾਂਗੇ ਵੀਡੀਓ ਕੰਟੀਨਿਊ, ਹੁਣ ਜਿੰਨੀ ਕੁ ਬਣੂਗੀ ਬਣਾਵਾਂਗੇ। ਅਤੇ ਬਾਕੀ ਹੁਣ ਘਰੇ ਚੱਲਦੇ ਹਾਂ, ਸੈਟਅਪ ਸਾਰਾ ਓਕੇ ਆਪਣਾ, ਦਾਣਾ ਪਾਣੀ ਵੱਡੇ ਕਬੂਤਰਾਂ ਨੂੰ ਕਰਤਾ ਅਤੇ ਬਸ ਛੋਟੇ ਨੂੰ ਹੱਥ ਨੇ ਪਾਵਾਂਗੇ। ਬਾਕੀ ਅੱਜ ਖੁਰਾਕ ਖਰੂਕ ਵੀ ਦੇਖਦੇ ਹਾਂ, ਮਾੜਾ ਮੋਟਾ ਲੈ ਕੇ ਆਵਾਂਗੇ ਯਾਰ, ਹੁਣ ਹੀ ਲੋੜ ਆ ਖੁਰਾਕ ਪਾਉਣ ਦੀ, ਫਿਰ ਤਾਂ ਬਹੁਤ ਕਬੂਤਰ ਉਡਾਉਣ ਲੱਗ ਜਾਣਗੇ, ਫਿਰ ਤਾਂ ਕਿਹੜੀਆਂ ਖੁਰਾਕਾਂ ਪੈਣਗੀਆਂ ਤੁਹਾਨੂੰ ਹੀ ਪਤਾ ਹੀ ਆ। ਚਲੋ ਚੱਲਦੇ ਹਾਂ ਬਾਈ, ਬੱਚਾ ਬਿਠਾ ਕੇ ਅੰਦਰ। ਸ਼ਾਮ ਦਾ ਟਾਈਮ ਹੋ ਗਿਆ ਭਾਈ, ਆ ਗਏ ਆਪਾਂ ਇੱਧਰਲੇ ਘਰੇ। ਲਿਆ ਖੋਲ ਤੇ ਦਾਣੇ ਦਿੱਤੇ ਇਹਨਾਂ ਨੂੰ ਰੱਖ, ਚੱਕੋ ਭਾਈ ਛਕੋ ਦਾਣੇ। ਮੈਂ ਬੱਚਿਆਂ ਬੁੱਚਿਆਂ ਨੂੰ ਰੱਖੀਏ ਯਾਰ ਦਾਣੇ ਬਈ, ਟਾਈਮ ਹੋ ਗਿਆ ਬਹੁਤ ਜ਼ਿਆਦੇ, ਖਿੱਚਵਾਂ ਵੀ ਟਾਈਮ ਟਾਈਮ ਹੁੰਦਾ ਆਪਣਾ ਲਵੇ ਕਈ ਵਾਰ ਹੈ ਨਾ, ਉਹ ਮੈਨੇ ਦਾ ਖਿੱਚਵਾਂ ਟਾਈਮ। ਬਸ ਇੰਨੇ ਕੀ ਖਾਣਗੇ, ਉਹ ਕਿਹੜਾ ਬਾਹਲੇ ਖਾਣਗੇ। ਯਾਬੀ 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 ਵੀ ਚੱਕ ਲਈਏ ਸ਼ਾਮ। ਸਾਡਾ ਹੋ ਗਿਆ ਬੱਚਾ ਯਾਰ, ਤੜਕੇ ਕਰੀਏ ਯਾਰ, ਇਹ ਬਹੁਤ ਹੀ ਵੱਡਾ ਹੋ ਗਿਆ ਜੋੜਾ ਬੱਚਾ ਜਿਹਾ, ਬਹੁਤ ਬੜਾ ਹੋ ਗਿਆ, ਦਵਾਈਆਂ ਲੱਗ ਗਿਆ ਮਾਰਨ। ਇਸ ਤੋਂ ਬਾਅਦ ਖੁੱਡੇ ਦੀ ਸਫਾਈ ਚੈੱਕ ਕਰੋ ਕਰੀ ਹੋਈ। ਚੱਕੋ ਪਾਣੀ ਪਾ ਦਈਏ।
ਚਲੋ ਭਾਈ, ਪਾਣੀ ਵੀ ਭਰ ਦਈਏ ਤਾਂ ਦਾਣੇ ਖਾ ਕੇ ਪਾਣੀ ਵੀ ਪੀਣਗੇ। ਲਓ ਭਾਈ, ਪਾਣੀ ਵਾਲਾ ਕੰਮ ਵੀ ਨਾ ਨਿੱਲ ਕਰਤਾ ਆਪਾਂ, ਠੀਕ ਹੋ ਗਿਆ। ਤੇ ਦਾਣੇ ਇਹ ਖਾਣ ਵੀ ਲੱਗੇ, ਹੁਣ ਇਹਨੂੰ ਰੱਜ ਲੈਣ ਦੇ ਦਾਣੇ ਖਾ ਕੇ, ਹਨਾ। ਆਹ ਖੁੱਡਾ ਖੋਲੀਏ ਇਹਨੇ ਫਿਰ ਹੁਣ। ਵਾਹਿਗੁਰੂ ਵਾਹਿਗੁਰੂ। ਪਾਣੀ ਥੋੜ੍ਹਾ ਜਿਹਾ ਘੱਟ ਆ, ਉਹ ਭਰ ਦਈਏ। ਮੈਂ ਉੱਧਰ ਵੱਡੇ ਖੁੱਡੇ 'ਚ ਹੀ ਪਾਉਣਾ, ਬੱਚਿਆਂ ਬੱਚਿਆਂ ਵਾਲੇ ਖੁੱਡੇ 'ਚ, ਉਹਨਾਂ 'ਚ ਪਾ ਦਿੰਦੇ ਹਾਂ ਪਾਣੀ। ਇੰਨੇ ਕੁ ਪਾਣੀ ਨਾਲ ਸਰਜੂ। ਜਾਈਏ ਕੰਮ ਤੇ। ਚੱਕੋ ਭਾਈ, ਇੱਧਰ ਤਾਂ ਭਰਤ ਭਰੇ ਹੋਏ ਵੀ ਉਹ ਬਚੇ ਜੇ ਵਧੀਆ ਬੈਠੇ ਨੇ ਅੱਜ ਤਾਂ, ਓਕੇ ਰਿਪੋਰਟ 'ਚ ਹੋਏ। ਉਹ ਬੱਚਾ ਤਾਂ ਬਹਿ ਗਿਆ ਯਾਰ, ਮੇਰੇ ਸਾਹਮਣੇ ਹੀ ਬੈਠਿਆ ਕਬੂਤਰਾਂ ਵਾਲੇ ਮੁੰਡੇ ਦੇ। ਮੰਗਣ ਮੁੰਗਣ ਵਾਲਾ ਆਪਾਂ ਨੂੰ ਢਾਇਆ ਨਹੀਂ, ਚੱਲ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ। ਆਏ ਆ ਤਾਂ Kabootar ਲਿਖੀਏ ਯਾਰ, Kabootar ਲਿਖ ਕੇ ਮਾੜਾ ਜਿਹਾ ਬੱਚੇ ਬੁੱਚੇ ਠੱਲਾਂ ਠੁੱਲਾਂ ਪਾਈਏ ਯਾਰ, ਲਿਖੀਏ ਨੇ ਬੱਚੇ ਬਈ ਸਾਰੇ, ਫੇਰ ਹੀ ਕੰਮ ਹਿਸਾਬ ਚ ਆਊਗਾ, ਨਹੀਂ ਕੰਮ ਹਿਸਾਬ ਚ ਨਹੀਂ ਆਉਣਾ ਹੈਗਾ। ਐਂ ਤਾਂ ਹੁਣ ਭੁੱਲ ਜੂੰਗਾ ਬਾਅਦ ਚ, ਝਾੜ ਝੂੜ ਚ ਜਾ ਕੇ ਕੋਈ ਬੱਚਾ ਸੈੱਟ ਵੱਡੇ ਹੋ ਗਏ ਜਦੋਂ ਉਹ ਹੋ ਜਾਂਦਾ ਜੰਮੀ ਕੰਮ, ਫਿਰ ਐਵੇਂ ਮਾੜੇ ਜਿਹੇ ਪਿੱਛੇ ਹੈ ਨਾ ਵੀ ਪਤਾ ਨਹੀਂ ਲੱਗਣਾ ਕਿਹੜੇ ਦਾ ਤੀ ਕਿਹੜੇ ਦਾ ਕਿਵੇਂ ਉੱਡਿਆ, ਕਿਹੜੇ ਦਾ ਕਿਵੇਂ ਉੱਡਿਆ, ਹੈ ਨਾ। ਤਾਂ ਕਰਕੇ ਹੁਣ ਆਦਾ ਪਾਈਏ ਠੱਲਾਂ ਠੁੱਲਾਂ ਇਹਨਾਂ ਦੇ, ਠੱਲਾਂ ਠੁੱਲਾਂ ਪਾ ਕੇ ਫਿਰ ਆਪਦਾ ਕਰੀਏ ਸਿਸਟਮ ਓਕੇ, ਲਿਖੀਏ ਫਿਰ ਇਹਨਾਂ ਨੂੰ ਬਾਹਰੇ ਬੂਰੇ ਹੁਣ ਕੱਢਿਆ ਕਰਾਂਗੇ ਬਈ, ਧੁੱਪ ਲਵਾਵਾਂਗੇ ਇਹਨਾਂ ਨੂੰ ਸਾਰਿਆਂ ਨੂੰ ਫਿਰ ਆਪਾਂ ਹੁਣ।
ਤਾਂ ਕਰਕੇ ਰੱਜ ਲਏ ਸਾਰੇ ਦਾ, ਬਸ ਹੁਣ ਥੋੜ੍ਹਾ ਥੋੜ੍ਹਾ ਖਾਣਗੇ। ਬੱਚੇ ਜੇ ਤਾਂ ਵੱਡੇ Kabootar ਵੀ ਰੱਜ ਹੀ ਲਏ ਇੱਕ ਤਰ੍ਹਾਂ ਦੇ, ਉਹ ਤਾਂ ਆਪਣੇ ਦਾਣੇ ਪਾਤੇ ਸੀ ਇਹਨਾਂ ਨੂੰ, ਖਾਂਦੇ ਨਹੀਂ ਹੈਗੇ। ਬੱਚਿਆਂ ਨੂੰ ਵੀ ਚੋਗ ਦਾ ਬੱਤ ਹੀ ਦਿੰਦੇ ਨੇ ਹੁਣ, ਇੰਨੀ ਕਿੰਨੀ ਕੁ ਚੋਗ ਦੇਈ ਜਾਣਗੇ ਬੱਚਿਆਂ ਨੂੰ ਵੀ ਹਨਾ। ਤਾਂ ਕਰਕੇ ਹੁਣ ਓਕੇ ਆ ਘਰ ਤੇ ਚੱਲ ਬਸ ਠੀਕ ਆ ਬਈ, ਬਾਕੀ ਠੀਕ ਆ ਕੰਮ। ਆਹੀ ਆਪਣਾ ਅੱਜ ਦਾ ਵਲੌਗ ਸੀਗਾ, ਤੇ ਜੇ ਵੀਡੀਓ ਵਧੀਆ ਲੱਗੇ ਲਾਈਕ ਕਰੋ ਯਾਰ ਹਨਾ, ਕਮੈਂਟ ਕਰੋ ਬਾਈ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਕਰੋ ਆਪਾਂ ਨੂੰ ਸਪੋਰਟ। ਤੇ ਮਿਲਦੇ ਆ ਬਸ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਵੱਡੇ ਜਾਨਵਰਾਂ ਨੂੰ ਬਸ ਪਾ ਦਾਂਗੇ ਆਪਾਂ ਦਾਣੇ, ਉਹ ਆਪਦੇ ਖਾ ਲੈਣਗੇ ਬਾਈ। ਓਕੇ ਜੀ।